ਸੜਕ ਹਾਦਸੇ ਤੋਂ ਬਾਅਦ ਦੋ ਸੌ ਸਿਲੰਡਰਾਂ 'ਚ ਹੋਇਆ ਧਮਾਕਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆਈ ਹੈ, ਤੁਹਾਨੂੰ ਦੱਸ ਦਈਏ ਕਿ ਜਿੱਥੇ ਹਾਈਵੇ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਦੋ ਘੰਟੇ ਤੱਕ ਦੋ ਸੌ ਸਿਲੰਡਰਾਂ ਦੇ ਵਿੱਚ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇੱਕ ਟੈਂਕਰ ਅਤੇ ਸਿਲੰਡਰਾਂ ਦੇ ਨਾਲ ਭਰੇ ਹੋਏ ਟਰੱਕ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਰਾ ਸੜਕ ਹਾਦਸਾ ਹੈ ਇਹ ਜੈਪੁਰ ਅਜਮੇਰ ਹਾਈਵੇ ਤੇ ਵਾਪਰਿਆ, ਜਿੱਥੇ ਦੋਨਾਂ ਦੇ ਵਾਹਨਾਂ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਦੋ ਸੌ ਸਿਲੰਡਰਾਂ ਦੇ ਵਿੱਚ ਧਮਾਕਾ ਹੁੰਦਾ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਇਲਾਕੇ ਦੇ ਚਾਰੋਂ ਪਾਸੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ, ਲੋਕਾਂ ਦੇ ਵਿੱਚ ਹੜਕੰਪ ਮਚ ਗਈ ਸੀ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਇੱਕ ਜਣਾ ਬੁਰੀ ਤਰੀਕੇ ਦੇ ਨਾਲ ਸੜ ਗਿਆ ਤੇ ਕਈ ਵਾਹਨ, ਕਈ ਗੱਡੀਆਂ ਜਿਹੜੀਆਂ ਨੇ ਇਸ ਹਾਦਸੇ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ। ਇਹ ਸਾਰਾ ਜਿਹੜਾ ਹਾਦਸਾ ਹੈ ਇਹ ਜੈਪੁਰ ਅਜਮੇਰ ਹਾਈਵੇ ਤੇ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਇੱਕ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਜਿਹੜਾ ਟਰੱਕ ਸੀਗਾ ਉਹ ਖੜਾ ਸੀਗਾ ਤੇ ਖੜੇ ਟਰੱਕ ਦੇ ਵਿੱਚ ਕੈਮੀਕਲ ਦੇ ਟੈਂਕਰ ਨੇ ਆ ਕੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਟੈਂਕਰ ਦੇ ਜਿਹੜੇ ਕੈਬਿਨ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਸਿਲੰਡਰਾਂ ਦੇ ਵਿੱਚ ਵੀ ਭਿਆਨਕ ਜਿਹੜਾ ਧਮਾਕਾ ਹੋ ਜਾਂਦਾ। ਤੁਹਾਨੂੰ ਦੱਸ ਦਈਏ ਕਿ ਧਮਾਕਾ ਦੋ ਘੰਟਿਆਂ ਤੱਕ ਹੁੰਦਾ ਰਹਿੰਦਾ ਹੈ, ਦੋ ਸੌ ਸਿਲੰਡਰਾਂ ਦੇ ਵਿੱਚ ਜਿਹੜਾ ਧਮਾਕਾ ਹੁੰਦਾ ਹੈ ਤੇ ਕਈ ਜਿਹੜੇ ਸਿਲੰਡਰ ਨੇ ਉਹ ਪੰਜ ਸੌ ਮੀਟਰ ਦੀ ਦੂਰੀ ਤੱਕ ਜਿਹੜੇ ਨੇ ਜਾ ਕੇ ਡਿੱਗਦੇ ਨੇ। ਇਸ ਤੋਂ ਬਾਅਦ ਬਾਰਾਂ ਜਿਹੜੀਆਂ ਨੇ ਲਗਭਗ ਬਾਰਾਂ ਜਿਹੜੀਆਂ ਗੱਡੀਆਂ ਨੇ ਅੱਗ ਬੁਝਾਊ ਉਹਨਾਂ ਨੂੰ ਬੁਲਾਇਆ ਜਾਂਦਾ ਤੇ ਲਗਭਗ ਤਿੰਨ ਘੰਟਿਆਂ ਬਾਅਦ ਅੱਗ ਤੇ ਜਿਹੜਾ ਹੈ ਕਾਬੂ ਪਾਇਆ ਜਾਂਦਾ ਹੈ। ਇਸ ਹਾਦਸੇ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਆਵਾਜਾਈ ਨੂੰ ਵੀ ਰੋਕ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਧਮਾਕੇ ਦੀਆਂ, ਧਮਾਕੇ ਦੀ ਆਵਾਜ਼ ਸੁਣ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ ਪਬਲਿਕ ਅਪਡੇਟ ਟੀਵੀ ਦੇ ਨਾਲ। ਧੰਨਵਾਦ।